ਵਰਲਡ News ਵਿੱਚ ਤੁਹਾਡਾ ਸਵਾਗਤ। ਦੁਨੀਆ ਭਰ ਦੀਆਂ ਖਬਰਾਂ ਦਾ ਬੁਲੇਟਿਨ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ News ਟੀਮ। ਪਹਿਲਾਂ ਚੋਣਵੀਆਂ ਖਬਰਾਂ।
ਪੰਜਾਬ ਦੇ ਕਿਸਾਨ 70,000 ਰੁਪਏ ਪ੍ਰਤੀ ਏਕੜ ਚਾਹੁੰਦੇ ਹਨ, ਰਿਕਵਰੀ 'ਚ 3 ਸਾਲ ਲੱਗਣਗੇ। ਹਾਈਕੋਰਟ ਨੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਨੂੰ ਝੂਠੀਆਂ ਐਫ ਆਈ ਆਰ ਰੋਕਣ ਲਈ ਐਸ ਓ ਪੀ ਬਣਾਉਣ ਲਈ ਕਿਹਾ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਆਧਾਰ ਨੂੰ ਵੋਟਰ ਆਈਡੀ ਸਬੂਤ ਵਜੋਂ ਸਵੀਕਾਰ ਕਰਨ ਦੇ ਨਿਰਦੇਸ਼ ਦਿੱਤੇ। 50% ਟੈਰਿਫ ਗਲਤ, ਚੀਨ ਭਾਰਤੀ ਨਿਵੇਸ਼ ਲਈ ਤਿਆਰ। ਨੇਪਾਲ 'ਚ ਜਨਰਲ ਜ਼ੈਡ ਦੇ ਵਿਰੋਧ ਪ੍ਰਦਰਸ਼ਨਾਂ 'ਚ 19 ਮੌਤਾਂ ਮਗਰੋਂ ਸੋਸ਼ਲ ਮੀਡੀਆ ਤੋਂ ਪਾਬੰਦੀ ਹਟੀ। ਆਸਟ੍ਰੇਲੀਆ ਪੋਸਟ ਨੇ 25 ਸਤੰਬਰ ਤੱਕ ਅਮਰੀਕਾ ਨੂੰ ਸਾਰੀਆਂ ਸ਼ਿਪਮੈਂਟਾਂ ਮੁੜ ਸ਼ੁਰੂ ਕੀਤੀਆਂ।
ਹੁਣ ਖਬਰਾਂ ਵਿਸਥਾਰ ਵਿੱਚ।
ਪੰਜਾਬ ਦੇ ਕਿਸਾਨ 70,000 ਰੁਪਏ ਪ੍ਰਤੀ ਏਕੜ ਚਾਹੁੰਦੇ ਹਨ, ਰਿਕਵਰੀ 'ਚ 3 ਸਾਲ ਲੱਗਣਗੇ। ਦੁਆਬਾ ਕਿਸਾਨ ਕਮੇਟੀ ਦੇ ਸੂਬਾ ਪ੍ਰਧਾਨ ਜੰਗਵੀਰ ਸਿੰਘ ਚੌਹਾਨ ਨੇ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦਾ ਐਲਾਨ ਕਿਸਾਨਾਂ ਨਾਲ ਮਜ਼ਾਕ ਹੈ। ਉਨ੍ਹਾਂ ਕਿਹਾ, ਸਰਕਾਰ ਕੇਂਦਰ ਤੋਂ ਫੰਡ ਮੰਗੇ ਅਤੇ 70,000 ਰੁਪਏ ਪ੍ਰਤੀ ਏਕੜ ਦਾ ਐਲਾਨ ਕਰੇ। ਉਨ੍ਹਾਂ ਇਹ ਵੀ ਕਿਹਾ, ਕਿਸਾਨਾਂ ਦੇ ਕਰਜ਼ਿਆਂ ਦਾ ਵਿਆਜ ਮੁਆਫ ਹੋਣਾ ਚਾਹੀਦਾ ਹੈ। ਇਸ ਹੜ੍ਹ ਨਾਲ ਕਿਸਾਨ 3 ਸਾਲ ਤੱਕ ਠੀਕ ਨਹੀਂ ਹੋ ਸਕਣਗੇ, ਕਿਉਂਕਿ ਉਹਨਾਂ ਦੇ ਟਰੈਕਟਰ, ਜ਼ਮੀਨ, ਮਕਾਨ ਤੇ ਪਸ਼ੂ ਤਬਾਹ ਹੋ ਗਏ ਹਨ। ਉਨ੍ਹਾਂ ਕਿਹਾ, ਰੇਤ ਚੁੱਕਣ ਦਾ ਫੈਸਲਾ ਸਹੀ ਸੀ, ਪਰ ਖੇਤਾਂ ਵਿੱਚੋਂ ਪਾਣੀ ਤੇ ਮਿੱਟੀ ਜਾਣ ਵਿੱਚ 2 ਮਹੀਨੇ ਲੱਗ ਗਏ। ਖੇਤਾਂ ਨੂੰ ਪੱਧਰਾ ਕਰਨ ਲਈ ਸਮਾਂ ਸੀਮਾ 1 ਸਾਲ ਵਧਾਉਣੀ ਚਾਹੀਦੀ ਹੈ। ਚੌਹਾਨ ਨੇ ਖੇਤ ਮਜ਼ਦੂਰਾਂ ਲਈ ਮੁਆਵਜ਼ੇ ਦਾ ਐਲਾਨ ਨਾ ਹੋਣ ਤੇ ਅਫਸੋਸ ਕੀਤਾ। ਉਨ੍ਹਾਂ ਕਿਹਾ, ਗੰਨਾ ਕਾਸ਼ਤਕਾਰਾਂ ਲਈ 1 ਲੱਖ ਰੁਪਏ ਮੁਆਵਜ਼ੇ ਦਾ ਐਲਾਨ ਹੋਣਾ ਚਾਹੀਦਾ ਹੈ। ਹਾਈਕੋਰਟ ਨੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਨੂੰ ਝੂਠੀਆਂ ਐਫ ਆਈ ਆਰ ਰੋਕਣ ਲਈ ਐਸ ਓ ਪੀ ਬਣਾਉਣ ਲਈ ਕਿਹਾ। ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਨੈਤਿਕ ਗਿਰਾਵਟ ਦੇ ਦੋਸ਼ਾਂ ਨਾਲ ਜੁੜੇ ਸੰਵੇਦਨਸ਼ੀਲ ਮਾਮਲਿਆਂ ਦੀ ਜਾਂਚ ਲਈ ਐਸਓਪੀ ਤਿਆਰ ਕਰਨ ਲਈ ਕਿਹਾ ਹੈ। ਜਸਟਿਸ ਆਲੋਕ ਜੈਨ ਨੇ ਇਹ ਨਿਰਦੇਸ਼ ਉਸ ਮਾਮਲੇ 'ਚ ਦਿੱਤੇ ਹਨ, ਜਿਸ 'ਚ ਪਟੀਸ਼ਨਕਰਤਾ ਦੀ ਭੈਣ ਨੇ ਉਸ ਦੇ ਖਿਲਾਫ ਕਈ ਹੋਰ ਵਿਅਕਤੀਆਂ ਤੇ ਗੰਭੀਰ ਦੋਸ਼ ਲਗਾਏ ਸਨ। ਭੈਣ ਨੇ ਕਿਹਾ ਸੀ ਕਿ ਉਸ ਨੂੰ ਵੇਚਿਆ ਗਿਆ, ਨਸ਼ੀਲੇ ਪਦਾਰਥ ਦਿੱਤੇ ਗਏ ਅਤੇ 22 ਦਿਨਾਂ ਤੱਕ ਬਲਾਤਕਾਰ ਕੀਤਾ ਗਿਆ। ਜਸਟਿਸ ਜੈਨ ਨੇ ਕਿਹਾ ਕਿ ਇਹ ਪਟੀਸ਼ਨ ਸਮਾਜ ਵਿੱਚ ਤਬਦੀਲੀ ਬਾਰੇ ਹੈ, ਜਿਸ ਵਿੱਚ ਲੋਕ ਝੂਠੀਆਂ ਐਫ ਆਈ ਆਰ ਦਰਜ ਕਰਵਾ ਰਹੇ ਹਨ। ਇਸ ਨਾਲ ਕਾਨੂੰਨ ਦੀ ਦੁਰਵਰਤੋਂ ਹੋ ਰਹੀ ਹੈ ਅਤੇ ਦੂਜਿਆਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਰਹੀ ਹੈ। ਜਸਟਿਸ ਜੈਨ ਨੇ ਕਿਹਾ ਕਿ ਹਰੇਕ ਨਾਗਰਿਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਸੰਵਿਧਾਨ ਅਨੁਸਾਰ ਆਪਣੇ ਅਧਿਕਾਰਾਂ ਦੀ ਵਰਤੋਂ ਕਰ ਸਕਦੇ ਹਨ, ਪਰ ਉਹ ਸੱਚ ਬੋਲਣ ਲਈ ਵੀ ਪਾਬੰਦ ਹਨ ਤੇ ਝੂਠੀਆਂ ਸ਼ਿਕਾਇਤਾਂ ਦਰਜ ਕਰਕੇ ਕਾਨੂੰਨ ਦੀ ਦੁਰਵਰਤੋਂ ਨਹੀਂ ਕਰ ਸਕਦੇ।
ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਆਧਾਰ ਨੂੰ ਵੋਟਰ ਆਈਡੀ ਸਬੂਤ ਵਜੋਂ ਸਵੀਕਾਰ ਕਰਨ ਦੇ ਨਿਰਦੇਸ਼ ਦਿੱਤੇ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਬਿਹਾਰ ਵਿੱਚ ਵੋਟਰ ਸੂਚੀ ਵਿੱਚ ਨਾਮ ਸ਼ਾਮਲ ਕਰਨ ਲਈ ਆਧਾਰ ਕਾਰਡ ਨੂੰ ਪਛਾਣ ਦੇ ਜਾਇਜ਼ ਸਬੂਤ ਵਜੋਂ ਸਵੀਕਾਰ ਕਰਨ ਦਾ ਨਿਰਦੇਸ਼ ਦਿੱਤਾ ਹੈ। ਜਸਟਿਸ ਕਾਂਤ ਅਤੇ ਬਾਗਚੀ ਨੇ ਕਿਹਾ ਕਿ ਆਧਾਰ ਕਾਰਡ ਲੋਕ ਪ੍ਰਤੀਨਿਧਤਾ ਐਕਟ ਤੋਂ ਵੱਖਰਾ ਨਹੀਂ ਹੈ, ਕਿਉਂਕਿ ਇਸ ਦੇ ਇੱਕ ਪ੍ਰਬੰਧ ਵਿੱਚ ਆਧਾਰ ਨੂੰ ਪਛਾਣ ਸਬੂਤ ਵਜੋਂ ਦਰਸਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਆਧਾਰ ਨੂੰ ਪਛਾਣ ਦਸਤਾਵੇਜ਼ ਬਣਾਉਣ ਦੀ ਮੰਗ ਸ਼ਾਇਦ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਨ੍ਹਾਂ ਦੀ ਨਾਗਰਿਕਤਾ ਦੀ ਤਸਦੀਕ ਕੀਤੇ ਬਿਨਾਂ ਵੋਟਰ ਸੂਚੀ ਵਿੱਚ ਸ਼ਾਮਲ ਕਰਨ ਲਈ ਕੀਤੀ ਜਾ ਰਹੀ ਹੈ। ਜਦੋਂ ਚੋਣ ਕਮਿਸ਼ਨ ਨੇ ਕਿਹਾ ਕਿ ਆਧਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੁਆਰਾ ਜਾਅਲੀ ਹੈ, ਤਾਂ ਬੈਂਚ ਨੇ ਕਿਹਾ ਕਿ ਪਾਸਪੋਰਟ ਅਤੇ ਜਨਮ ਸਰਟੀਫਿਕੇਟ ਸਮੇਤ ਹੋਰ 11 ਦਸਤਾਵੇਜ਼ਾਂ ਦੇ ਵੀ ਜਾਅਲੀ ਹੋਣ ਦੀਆਂ ਉਦਾਹਰਣਾਂ ਹਨ। ਅਦਾਲਤ ਨੇ ਕਿਹਾ ਕਿ ਕਿਸੇ ਵੀ ਗੈਰ ਕਾਨੂੰਨੀ ਪ੍ਰਵਾਸੀ ਨੂੰ ਵੋਟਰ ਸੂਚੀ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕਦਾ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਕਿਹਾ ਕਿ ਉਹ ਬੂਥ ਪੱਧਰ ਦੇ ਅਧਿਕਾਰੀਆਂ BLOs ਨੂੰ ਜ਼ਰੂਰੀ ਨਿਰਦੇਸ਼ ਜਾਰੀ ਕਰੇ ਕਿ ਉਹ ਵੋਟਰ ਸੂਚੀ ਤੋਂ ਨਾਮ ਸ਼ਾਮਲ ਕਰਨ ਅਤੇ ਬਾਹਰ ਰੱਖਣ ਦੀ ਮੰਗ ਕਰਨ ਵਾਲਿਆਂ ਲਈ ਆਧਾਰ ਨੂੰ ਪਛਾਣ ਸਬੂਤ ਵਜੋਂ ਸਵੀਕਾਰ ਕਰਨ। 50% ਟੈਰਿਫ ਗਲਤ, ਚੀਨ ਭਾਰਤੀ ਨਿਵੇਸ਼ ਲਈ ਤਿਆਰ। ਭਾਰਤ ਵਿੱਚ ਚੀਨ ਦੇ ਰਾਜਦੂਤ ਸ਼ੂ ਫੇਓਂਗ ਨੇ ਕਿਹਾ ਕਿ ਚੀਨ ਆਪਣੇ ਉਤਪਾਦਾਂ ਨੂੰ ਉਤਸ਼ਾਹਿਤ ਕਰਨ ਲਈ ਤਿਆਰ ਹੈ ਅਤੇ ਉਹ ਚੀਨ ਵਿੱਚ ਨਿਵੇਸ਼ ਕਰਨ ਲਈ ਭਾਰਤੀ ਕੰਪਨੀਆਂ ਦਾ ਸਵਾਗਤ ਕਰਦੇ ਹਨ। ਸ਼ੂ ਨੇ ਅਮਰੀਕਾ ਦੇ ਭਾਰਤ ਤੇ ਲਾਏ ਟੈਰਿਫ ਨੂੰ ਗਲਤ ਦੱਸਿਆ। ਉਨ੍ਹਾਂ ਕਿਹਾ ਕਿ ਅਮਰੀਕਾ ਨੇ ਲੰਬੇ ਸਮੇਂ ਤੋਂ ਮੁਕਤ ਵਪਾਰ ਤੋਂ ਲਾਭ ਲਿਆ ਹੈ, ਪਰ ਹੁਣ ਉਹ ਟੈਰਿਫ ਨੂੰ ਹਥਿਆਰ ਵਜੋਂ ਵਰਤ ਰਿਹਾ ਹੈ। ਉਨ੍ਹਾਂ ਇਹ ਵੀ ਕਿਹਾ ਕਿ ਚੀਨ ਭਾਰਤ ਸਬੰਧਾਂ ਤੇ ਕਿਸੇ ਤੀਜੇ ਦੇਸ਼ ਦਾ ਕੋਈ ਅਸਰ ਨਹੀਂ ਹੈ, ਕਿਉਂਕਿ ਦੋਵਾਂ ਦੇਸ਼ਾਂ ਦੇ ਆਰਥਿਕ ਅਤੇ ਵਪਾਰਕ ਸਬੰਧ ਬਹੁਤ ਮਜ਼ਬੂਤ ਹਨ। ਸ਼ੂ ਨੇ ਕਿਹਾ ਕਿ ਚੀਨ ਅਤੇ ਭਾਰਤ ਨੂੰ ਅੰਤਰਰਾਸ਼ਟਰੀ ਨਿਆਂ ਨੂੰ ਬਰਕਰਾਰ ਰੱਖਣ ਲਈ ਇਕੱਠੇ ਕੰਮ ਕਰਨਾ ਚਾਹੀਦਾ ਹੈ ਅਤੇ ਇੱਕ ਦੂਜੇ ਨੂੰ ਧਮਕੀ ਦੀ ਬਜਾਏ ਵਿਕਾਸ ਦੇ ਮੌਕੇ ਵਜੋਂ ਵੇਖਣਾ ਚਾਹੀਦਾ ਹੈ। ਨੇਪਾਲ 'ਚ ਜਨਰਲ ਜ਼ੈਡ ਦੇ ਵਿਰੋਧ ਪ੍ਰਦਰਸ਼ਨਾਂ 'ਚ 19 ਮੌਤਾਂ ਮਗਰੋਂ ਸੋਸ਼ਲ ਮੀਡੀਆ ਤੋਂ ਪਾਬੰਦੀ ਹਟੀ। ਨੇਪਾਲ ਨੇ ਜਨਰਲ ਜ਼ੈਡ ਨੌਜਵਾਨਾਂ ਦੇ ਹਿੰਸਕ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੱਗੀ ਪਾਬੰਦੀ ਹਟਾ ਦਿੱਤੀ ਹੈ, ਜਿਸ ਵਿੱਚ ਕਈ ਲੋਕ ਮਾਰੇ ਗਏ ਸਨ ਅਤੇ ਗ੍ਰਹਿ ਮੰਤਰੀ ਨੇ ਅਸਤੀਫਾ ਦੇ ਦਿੱਤਾ ਸੀ। ਵਿਰੋਧੀ ਧਿਰ ਰਾਸ਼ਟਰੀ ਪ੍ਰਜਾਤੰਤਰ ਪਾਰਟੀ ਦੀ ਕੇਂਦਰੀ ਕਮੇਟੀ ਮੈਂਬਰ ਸਵਾਤੀ ਥਾਪਾ ਨੇ ਕਿਹਾ, ਸਾਰੇ 26 ਸੋਸ਼ਲ ਮੀਡੀਆ ਪਲੇਟਫਾਰਮ ਬਹਾਲ ਕਰ ਦਿੱਤੇ ਗਏ ਹਨ, ਪਰ ਸਿਰਫ ਪਾਬੰਦੀ ਹਟਾਉਣਾ ਕਾਫੀ ਨਹੀਂ ਹੈ। ਉਨ੍ਹਾਂ ਕਿਹਾ, ਅਸੀਂ ਚੁੱਪ ਨਹੀਂ ਰਹਾਂਗੇ। ਜਨਰਲ ਜ਼ੈਡ ਮੰਗਲਵਾਰ ਨੂੰ ਇਨ੍ਹਾਂ ਅੱਤਿਆਚਾਰਾਂ ਦਾ ਵਿਰੋਧ ਕਰਨ ਲਈ ਸੜਕਾਂ ਤੇ ਵਾਪਸ ਆਉਣਗੇ ਅਤੇ RPP ਉਹਨਾਂ ਦੇ ਨਾਲ ਖੜ੍ਹੀ ਹੋਵੇਗੀ।
ਇੱਕ ਹੋਰ ਵਿਰੋਧੀ ਪਾਰਟੀ ਰਾਸ਼ਟਰੀ ਸੁਤੰਤਰ ਪਾਰਟੀ ਦੀ ਸੰਯੁਕਤ ਬੁਲਾਰਾ ਪ੍ਰਤਿਭਾ ਰਾਵਲ ਨੇ ਕਿਹਾ ਕਿ ਪਾਬੰਦੀਆਂ ਨੂੰ ਅੰਸ਼ਕ ਤੌਰ ਤੇ ਵਾਪਸ ਲੈਣ ਦੇ ਬਾਵਜੂਦ ਮੰਗਲਵਾਰ ਨੂੰ ਜਨਰਲ ਜ਼ੈਡ ਦਾ ਵਿਰੋਧ ਪ੍ਰਦਰਸ਼ਨ ਯੋਜਨਾ ਅਨੁਸਾਰ ਅੱਗੇ ਵਧੇਗਾ। ਫੇਸਬੁੱਕ, WhatsApp, Instagram ਅਤੇ ਵੀਚੈਟ ਸਮੇਤ ਦਰਜਨਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਪਾਬੰਦੀ ਤੋਂ ਪ੍ਰਦਰਸ਼ਨਕਾਰੀ ਵੀ ਨਾਰਾਜ਼ ਸਨ। PM ਨੇ ਕਿਹਾ ਕਿ ਪਾਰਟੀ ਸੋਸ਼ਲ ਮੀਡੀਆ ਦੇ ਵਿਰੁੱਧ ਨਹੀਂ ਹੈ, ਪਰ ਜੋ ਸਵੀਕਾਰ ਨਹੀਂ ਕੀਤਾ ਜਾ ਸਕਦਾ ਉਹ ਇਹ ਹੈ ਕਿ ਜੋ ਨੇਪਾਲ ਵਿੱਚ ਕਾਰੋਬਾਰ ਕਰਦੇ ਹਨ, ਪੈਸਾ ਕਮਾਉਂਦੇ ਹਨ ਤੇ ਫਿਰ ਵੀ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਹਨ। ਆਸਟ੍ਰੇਲੀਆ ਪੋਸਟ ਨੇ 25 ਸਤੰਬਰ ਤੱਕ ਅਮਰੀਕਾ ਨੂੰ ਸਾਰੀਆਂ ਸ਼ਿਪਮੈਂਟਾਂ ਮੁੜ ਸ਼ੁਰੂ ਕੀਤੀਆਂ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਦੇ ਨਵੇਂ ਟੈਰਿਫ ਨਿਯਮਾਂ ਨੂੰ ਪੂਰਾ ਕਰਨ ਦਾ ਤਰੀਕਾ ਲੱਭ ਲਿਆ ਹੈ ਤੇ ਹੁਣ ਉਹ ਕੁਝ ਹਫ਼ਤਿਆਂ ਵਿੱਚ ਹੀ ਅਮਰੀਕਾ ਲਈ ਸਾਰੀ ਸ਼ਿਪਿੰਗ ਮੁੜ ਸ਼ੁਰੂ ਕਰ ਦੇਵੇਗਾ। ਆਸਟ੍ਰੇਲੀਆ ਪੋਸਟ ਦੇ ਅਧਿਕਾਰੀ ਗੈਰੀ ਸਟਾਰ ਨੇ ਦੱਸਿਆ ਕਿ ਉਹ ਵੀਰਵਾਰ 25 ਸਤੰਬਰ ਤੋਂ ਅਸਥਾਈ ਰੋਕ ਹਟਾਉਣ ਦੀ ਯੋਜਨਾ ਬਣਾ ਰਹੇ ਹਨ, ਪਰ ਜੇਕਰ ਉਹ ਇਸ ਨੂੰ ਪਹਿਲਾਂ ਹਟਾਉਣ ਦੇ ਯੋਗ ਹੋ ਜਾਂਦੇ ਹਨ ਤਾਂ ਉਹ ਜ਼ਰੂਰ ਹਟਾਉਣਗੇ। ਆਸਟ੍ਰੇਲੀਆ ਪੋਸਟ ਦੁਨੀਆ ਭਰ ਦੇ ਉਹਨਾਂ ਡਾਕ ਕੈਰੀਅਰਾਂ ਵਿੱਚੋਂ ਇੱਕ ਸੀ ਜੋ ਆਯਾਤ ਕੀਤੀਆਂ ਚੀਜ਼ਾਂ ਤੇ ਨਵੇਂ ਟੈਕਸ ਇਕੱਠੇ ਕਰਨ ਅਤੇ ਵੰਡਣ ਲਈ ਸਿਸਟਮ ਨਾ ਹੋਣ ਕਾਰਨ ਪਰੇਸ਼ਾਨ ਸਨ। ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਸ ਦਾ ਹੱਲ ਹੈ ਤੇ 25 ਸਤੰਬਰ ਤੱਕ ਸਾਰੀ ਸ਼ਿਪਿੰਗ ਮੁੜ ਸ਼ੁਰੂ ਹੋ ਜਾਵੇਗੀ। ਸਟਾਰ ਨੇ ਕਿਹਾ ਕਿ ਉਹ ਇਸ ਸਥਿਤੀ ਵਿੱਚ ਫਸ ਗਏ ਸਨ ਤੇ ਇਸ ਦਾ ਅਸਲ ਪ੍ਰਭਾਵ ਉਹਨਾਂ ਗਾਹਕਾਂ ਤੇ ਪਿਆ ਹੈ ਜੋ ਘੱਟ ਖਰਚੇ ਵਾਲੀ ਡਾਕ ਸੇਵਾ ਰਾਹੀਂ ਅਮਰੀਕਾ ਨੂੰ ਆਪਣਾ ਸਮਾਨ ਭੇਜਦੇ ਹਨ, ਇਸ ਲਈ ਉਹ ਹੱਲ ਲੱਭਣ ਲਈ ਦਿਨ-ਰਾਤ ਕੰਮ ਕਰ ਰਹੇ ਸਨ। ਅਮਰੀਕਾ ਨੂੰ ਚੀਜ਼ਾਂ ਭੇਜਣ ਲਈ ਆਸਟ੍ਰੇਲੀਆ ਪੋਸਟ ਦੀ ਵਰਤੋਂ ਕਰਨ ਵਾਲੇ ਬਹੁਤ ਸਾਰੇ ਕਾਰੋਬਾਰਾਂ ਨੂੰ ਆਪਣੇ ਆਰਡਰ ਭੇਜਣੇ ਬੰਦ ਕਰਨੇ ਪਏ, ਜਿਸ ਵਿੱਚ ਫੈਸ਼ਨ ਬ੍ਰਾਂਡ ਅਤੇ ਇਟਸੀ ਦੇ ਵਿਕਰੇਤਾ ਵੀ ਸ਼ਾਮਲ ਸਨ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.